ਕਰੋ, ਐ ਕਰੋ, ਤੁਸੀਂ 0 ਨੰਬਰ ਦੇ ਰਹੇ ਹੋ। ਤੁਸੀਂ ਤਾਂ ਪਹਿਲਾਂ ਵੀ ਟੇਸਟ ਕਰ ਲਿਆ ਸੀ। ਜਿਵੇਂ ਚੁੱਲ੍ਹੇ ਵਾਲਾ ਟੇਸਟ ਨਹੀਂ ਹੁੰਦਾ ਥੋੜਾ ਜਿਹਾ, ਮਤਲਬ ਮੈਂ ਤਾਂ ਗਲਤੀ ਨਾਲ ਸ਼ਹਿਰ ਚ ਹੋ ਗਈ ਹਾਂ ਪੈਦਾ।
ਪਿੰਡਾਂ ਦੇ ਵਿੱਚ ਖਾਲਸ ਚੀਜ਼ਾਂ ਬਣਦੀਆਂ।
ਮੈਨੂੰ ਤਾਂ ਪਿੰਡ ਪਿੰਡ ਵਿੱਚ ਪੈਦਾ ਹੋਣਾ ਚਾਹੀਦਾ ਸੀ ਜਿੱਥੇ ਪੰਜ ਛੇ ਮੱਝਾਂ ਹੁੰਦੀਆਂ। ਉਹਨੂੰ ਛਾਵੇਂ ਲੈ ਜਾਓ ਨਾ ਥੋੜੀ।
ਛੱਡ ਦੇਣਾ ਮੈਂ ਤਾਂ ਝਾੜੂ ਮਾਰ ਲਾ।
ਆਹ ਕੜਾਈ ਆ,
ਹਾਂ,
ਆ ਜਾਓ ਪੂਰੀ। ਇਹ
ਦੇਖਦੇ ਆ।
ਇਸ ਹਿਸਾਬ ਨਾਲ ਕਰਨੀ ਪੈਣੀ ਆ।
ਲਿਆਓ, ਦਿਖਾਇਓ ਮਾੜੀ ਜੀ ਕੜਾਈ।
ਸੈੱਟ ਆ।
ਆਹ ਲਓ। ਨਹੀਂ ਯਾਰ, ਸਹੀ ਤਰ੍ਹਾਂ ਨਾ ਬਰਾਬਰ ਨਹੀਂ ਗਾ। ਗਿੱਲੀ ਆ ਨਾ। ਹਾਂਜੀ, ਕੀ ਗੱਲ? ਕਿਉਂ
ਰਹਿਣ ਦੇ ਦੇ, ਖੇਡੂਗੀ ਨਹੀਂ।
ਰੱਖ ਦੇਵਾਂ? ਪਲੇਟ ਲੈ ਆਓ ਕੋਈ ਉਹ ਨਾ ਅੰਦਰੋਂ। ਹੈਂ,
ਕਿਹੜੀ?
ਉਹ ਡਿਸਪੋਜ਼ਲ ਵਾਲੀ।
ਜਾ ਲਿਆ ਪਲੇਟ, ਪਲੇਟ ਲਿਆ ਪਲੇਟ। ਕੀ ਹੂੰ, ਕੀ ਹੂੰ? ਨਹੀਂ ਲੈਣੀ ਹੈ? ਨਹੀਂ ਲੈਣੀ, ਨਹੀਂ ਲੈਣੀ।
ਬਲਦੀ ਵੀ ਕਿ ਬੰਦ ਹੀ ਹੋ ਗਈ ਆ? ਬੰਦ ਹੋ ਗਈ ਯਾਰ।
ਨਾ ਪੁੱਤ।
ਰੱਖਾਂ ਕੜਾਈ?
ਕੋਕੋ ਨਾ ਕੱਚੀਆਂ ਕਰਕੇ ਨਾ। ਸੇਕਾ ਲੱਗ ਗਿਆ। ਠੀਕ। ਅੱਛਾ, ਕੇ ਰੱਖੋਗੇ?
ਚੱਲ।
ਨਹੀਂ ਹੋ ਰਹੀ ਸੈਟਿੰਗ। ਹਾਂ, ਰਹਿੰਦੀ ਆ। ਲੈਣਾ ਸਰਾਣੇ ਵੀ ਬਹਿ ਜਾਓ। ਮੇਰੇ ਗੈਸ ਬਣੀ ਹੋ ਅੱਜ, ਮੈਨੂੰ ਕਬਜ਼ ਹੋ ਗਈ ਆ।
3 ਦਿਨ ਹੋ ਗਏ ਮੈਨੂੰ,
ਬਸ ਆਹੀ ਗੱਲਾਂ ਆ।
3 ਦਿਨ ਹੋ ਗਏ ਮੈਨੂੰ।
ਲੋਕਾਂ ਨੇ vlog 'ਚ ਕਹਿਣਾ ਫਿਰ ਇਹਦੀ ਮੰਮੀ ਦਾ ਇਲਾਜ ਹੀ ਨਹੀਂ ਕਰਾ ਰਹੇ ਤੁਸੀਂ, ਉਹਨੂੰ ਉਦਾਂ ਹੀ ਪਾਤੀ। ਉਹ ਤੁਹਾਡੀ ਵੀਡੀਓ ਚੈੱਕ ਕਰ ਲਓ ਨੈਟ ਤੇ।
ਪਿਛਲੇ 'ਚ ਵੀ ਕਬਜ਼ੇ ਦੀ ਗੱਲ ਹੋਈ ਪਈ ਹੈ।
ਜਿਹੜੀ ਅੱਜ ਪਾਈ ਹੈ।
ਆਹੋ, ਲੋਕਾਂ ਨੇ ਕਹਿਣਾ ਪਤਾ ਨਹੀਂ ਬਿਮਾਰ।
ਮੈਂ ਬਸ ਸਵਾਦ ਨਹੀਂ ਦੇਖਿਆ।
ਮੈਂ ਵੀ ਨਹੀਂ ਦੇਖਿਆ ਅਜੇ ਤੱਕ।
ਮੈਂ ਹੁਣ ਗਰਮ ਕਰਕੇ ਦਿੰਦੀ ਨਾ ਤੈਨੂੰ।
ਵਾਹਿਗੁਰੂ ਜੀ, ਇਸ ਸਰਦੀਆਂ ਦਾ ਬਸ
ਬਸ ਬਹੁਤ ਤੇਜ਼ ਹੋ ਜਾਣਾ।
ਹਨਾ ਬਹੁਤ ਆ, ਬਾਅਦ ਚ ਦੇਖ ਲਾਂਗੇ।
ਬਾਅਦ 'ਚ ਨਹੀਂ ਪੈਂਦਾ।
ਬਾਅਦ ਚ ਨਹੀਂ ਪੈਣਾ।
ਪਰ ਮੰਮੀ ਚਾਸ਼ਨੀ ਨਹੀਂ ਖਾਣੀ ਨਾ, ਫਿਰ ਸਵਾਦ ਨਹੀਂ।
ਮੈਂ ਵੀ ਉਹੀ ਕਿਹਾ ਨਾ।
ਹੁਣ ਇਹਦੇ 'ਚ ਕਿੰਨਾ ਦੁੱਧ ਆ ਤੇ ਕਿੰਨੀ ਗਾਜਰਾਂ ਪਤਾ ਤੈਨੂੰ?
ਨਹੀਂ, ਮੇਰੇ ਖਿਆਲ ਨਾਲ ਗਾਜਰਾਂ 2 ਕਿਲੋ ਆ, ਦੁੱਧ ਹੈਗਾ ਆ 5-6 ਕਿਲੋ। ਤੇ ਆਹ ਵਾਲੇ ਮੈਂ 2 ਚੀਨੀ ਦੇ ਪਾਤੇ ਆਪਣੇ ਹਿਸਾਬ ਨਾਲ।
5 ਕਿੱਲੋ।
ਹੋ ਗਏ ਨਾ ਸਾਰੀਆਂ ਗਾਜਰਾਂ ਦੇ ਆਲੇ ਦੁਆਲੇ ਦੁਆਲੇ ਖੋਆ ਲਪੇਟਿਆ ਗਿਆ ਨਾ। ਯੈਸ। ਕਿੰਨਾ ਖੋਆ ਹੈ? ਮੇਰੇ ਖਿਆਲ ਨਾਲ 3 ਕਿਲੋ ਤੋਂ ਜ਼ਿਆਦਾ ਹੀ ਆ।
3-4 ਕਿਲੋ ਹੋ ਗਿਆ ਹੁਣ।
ਹਾਂ, ਜ਼ਿਆਦਾ ਆ, ਕਿਉਂਕਿ ਡੂੰਘੀ ਆ ਨਾ ਕੜਾਈ, ਦੇਖਣ ਨੂੰ ਨਹੀਂ ਲੱਗਦੀ ਪਰ ਕੜਾਈ ਬਹੁਤ ਵੱਡੀ ਆ।
ਮਿੱਠਾ ਚੈੱਕ ਕਰ ਲਈ ਲਿਆ।
ਹਲੇ ਤਾਂ ਗਰਮ ਗਰਮ ਨਾ ਦੇਣਾ, ਲਾਲਚੀ ਬੰਦੇ ਹੋ ਤੁਸੀਂ।
ਰਹਿਣ ਦੇ, ਪਹਿਲਾਂ ਪਕਾ ਤਾਂ ਲੈ ਚੰਗੀ ਤਰ੍ਹਾਂ।
ਉਹ ਪੱਕਿਆ ਹੀ ਆ, ਸਗੋਂ ਮਿੱਠਾ ਦੇਖ ਲਓ ਜੇ ਪਾਣਾ ਹੁਣ, ਨਹੀਂ ਤਾਂ ਫਿਰ ਸਾਰਾ ਲੈ ਜਿਓ ਨਾ ਨਾਲ ਹੀ।
ਕਿੱਦਾਂ ਦਾ?
ਬਹੁਤ ਲਾਜਵਾਬ। ਮਤਲਬ ਮੈਂ ਆਪਣੇ ਮੂੰਹ ਤੋਂ ਤਾਂ ਨਹੀਂ ਕਹਿ ਸਕਦੀ, ਪਰ ਸੱਚਾਈ ਤਾਂ ਹੈ, ਕੀ ਕਰੀਏ। ਤਾਂ ਮੇਰੇ ਖਿਆਲ ਨਾਲ ਮੈਂ ਬੈਠੀ ਵੀ ਤੇ ਕਰਦੀ ਬੈਠੀ ਹੋਵਾਂ ਮੈਂ 4:30 ਵਜੇ ਦੀ। 4:30 ਵਜੇ ਤੋਂ ਲੈ ਕੇ ਹੁਣ ਟਾਈਮ ਕਿੰਨਾ ਹੋ ਗਿਆ? 8:30। ਇੱਕ ਚਮਚਾ ਖਾ ਕੇ ਨਹੀਂ ਪਤਾ ਲੱਗਾ ਕਿਵੇਂ ਦਾ।
ਗਰਮ ਗਰਮ ਜ਼ਿਆਦਾ ਪਤਾ ਨਹੀਂ ਲੱਗਦਾ।
ਕੰਮ ਨਹੀਂ ਕਰ ਰਹੀਆਂ ਤੁਹਾਡੇ ਗਲੇ ਦੀਆਂ ਗ੍ਰੰਥੀਆਂ?
ਵਧੀਆ, ਬਾਕੀ ਠੰਡਾ ਹੋਣ ਤੋਂ ਬਾਅਦ ਪਤਾ ਲੱਗੂਗਾ ਅਸਲੀ ਵੀ ਕਿੰਨਾ ਘੱਟ ਮਿੱਠਾ ਤੇ ਕਿੰਨਾ ਜ਼ਿਆਦਾ।
ਹੈਂ, ਅੱਛਾ।
ਜੇ ਹੈ ਤਾਂ ਬੜਾ ਸਵਾਦ।
ਜਿਵੇਂ ਚੁੱਲ੍ਹੇ ਵਾਲਾ ਟੇਸਟ ਨਹੀਂ ਹੁੰਦਾ ਥੋੜਾ ਜਿਹਾ, ਮਤਲਬ ਧੂਏ ਧੂਏ ਵਾਲਾ, ਉਹ ਵਾਲਾ ਟੇਸਟ ਆ ਰਿਹਾ, ਵਧੀਆ ਲੱਗ ਰਿਹਾ।
ਹੂੰ।
ਸਾਗ ਦਾ ਵੀ ਉਹੀ ਮੈਨੂੰ ਵਧੀਆ ਲੱਗਦਾ ਟੇਸਟ। ਮੈਂ ਤਾਂ ਗਲਤੀ ਨਾਲ ਸ਼ਹਿਰ 'ਚ ਹੋ ਗਈ ਹਾਂ ਪੈਦਾ।
ਪਿੰਡਾਂ ਦੇ ਵਿੱਚ ਖਾਲਸ ਚੀਜ਼ਾਂ ਬਣਦੀਆਂ।
ਮੈਨੂੰ ਤਾਂ ਪਿੰਡ ਪਿੰਡ ਵਿੱਚ ਪੈਦਾ ਹੋਣਾ ਚਾਹੀਦਾ ਸੀ, ਜਿੱਥੇ ਪੰਜ ਛੇ ਮੱਝਾਂ ਹੁੰਦੀਆਂ, ਚੁੱਲ੍ਹਾ ਹੁੰਦਾ ਮਿੱਟੀ ਵਾਲਾ।
ਬਣ ਗਿਆ?
ਜੈਸ।
ਮਾੜਾ ਮਾੜਾ ਪਾਣੀ ਰਹਿ ਗਿਆ ਵਿੱਚ।
ਮੈਂ ਆਪ ਹੀ ਰੱਖਿਆ ਵੀ ਜਦੋਂ ਫਿਰ ਇਹਨੂੰ ਆਪਾਂ ਠੰਡਾ ਕਰ ਲੈਣਾ ਨਾ, ਫਿਰ ਉਹ ਜੰਮ ਜਾਏਗਾ। ਜਦੋਂ ਫਿਰ ਆਪਾਂ ਗਰਮ ਕਰਾਂਗੇ, ਫਿਰ ਉਹ ਰੇਨ ਧੁੱਕਾ ਹੀ ਬਿਲਕੁਲ ਹੀ ਸਖਤ ਸਖਤ ਬਣ ਜਾਏਗਾ। ਲਿਆ ਦੇ ਦੋ ਮੰਮੀ, ਮੈਂ ਖਾਊਂਗੀ। ਦਵਾਂ ਤੁਹਾਨੂੰ? ਹੈ
ਪਲੇਟ ਦਿੰਨੀ।
ਥੋੜਾ ਸਾ ਹੀ ਖਾਊਂਗੀ।
ਪਹਿਲਾਂ ਵੀ ਟੇਸਟ ਕਰ ਲਿਆ ਤੂੰ।
ਵੀ ਕਿੱਥੇ ਲਿਖਿਆ ਵੀ ਮੈਂ ਵਾਪਸ ਨਹੀਂ ਖਾ ਸਕਦੀ? ਹੈਗਾ ਕੋਈ ਰੂਲ ਇਦਾਂ ਦਾ?
ਰੂਲ ਤਾਂ ਨਹੀਂ ਹੈ, ਪਰ ਪ੍ਰੂਫ ਹੈਗਾ ਵੀ ਤੂੰ ਦੂਜੀ
ਇੱਥੇ ਖਾ ਲਓ, ਇੱਥੇ ਪਾ ਦਾਂ ਇਹਨੂੰ ਕਿ ਅੱਡ ਪਲੇਟ 'ਚ ਹੀ ਦਵਾਂ?
ਰੀਨ ਕੇ ਲੈਣਾ ਮੈਂ ਬਸ।
ਰੀਣ ਕ ਲੈਣਾ ਫਿਰ ਫੜੋ ਨਾ ਫਿਰ।
ਮੈਂ ਬਾਹਰ ਆ ਜਾ।
ਹੁਣ ਇਹਨੂੰ ਮੈਂ ਢੱਕਣਾ ਹੈ, ਪਰ ਕਿਹਦੇ ਨਾਲ ਢੱਕਾਂ?
ਹੁਣ ਤੇ ਰਹਿਣ ਦੇ 2 ਮਿੰਟ।
ਮੈਂ ਤਾਂ ਪਹਿਲੇ ਦੇ ਚੁੱਕੀ ਹਾਂ ਵੀ ਉਹ ਆਪਣਾ।
ਕਿੱਦਾਂ?
ਇਹ ਕੀ ਆ? ਉਂਗਲੀਆਂ ਐ ਸਿੱਧੀਆਂ ਕਰੋ, ਐ ਕਰੋ ਤਾਂ 0 ਨੰਬਰ ਦੇ ਰਹੇ ਹੋ। ਏਦਾਂ ਏਦਾਂ ਐਵੇਂ।
ਬਹੁਤ ਵਧੀਆ।
ਮਿੱਠਾ।
ਮਿੱਠਾ ਬਿਲਕੁਲ ਪਰਫੈਕਟ।
ਤੁਸੀਂ ਤਾਂ ਪਹਿਲਾਂ ਵੀ ਟੇਸਟ ਕਰ ਲਿਆ ਸੀ। ਹਾਂਜੀ ਹਾਂਜੀ, ਬੋਲੋ ਹੁਣ।
ਤੂੰ ਦੋ ਵਾਰ ਕੀਤਾ, ਮੈਂ ਵੀ ਦੋ ਵਾਰ ਕਰਾਂਗਾ।
ਆਹ ਫੜਿਓ ਮਾੜਾ ਜਿਹਾ।
ਇਹ ਚ ਕੱਢਣਾ ਆ ਜਾਊਗਾ।
ਆ ਜੂਗਾ, ਖੁੱਲਾ ਡੂਲਾ ਆ ਜਾਏਗਾ ਤੇ ਫਿਰ ਮਾਈਕਰੋ 'ਚ ਗਰਮ ਕਰਨ ਲਈ ਸੌਖਾ ਰਹਿ ਜਾਏਗਾ ਨਾ। ਇਹ ਹਫਤਾ ਤਿਆਰ ਹੋ ਗਿਆ ਹੈ, ਹਫਤੇ ਦਾ।
ਇਹ ਤਿਆਰ ਹੋ ਗਿਆ ਆਪਣਾ gajarpaak, ਯਾਨੀ
gajarpaak ਨਹੀਂ, ਗਜਰੇਲਾ।
ਕਿ ਗਜਰੇਲਾ। ਕੋਈ ਗਜਰੇਲਾ ਕਹਿੰਦਾ, ਕੋਈ gajarpaak ਕਹਿੰਦਾ, ਕੋਈ gajarpaak ਕਹਿੰਦਾ, ਕੋਈ ਗਾਜਰ ਕਾ ਹਲਵਾ ਬੋਲਤਾ ਹੈ।
ਚਲੋ ਜੀ, ਕਿੱਧਰ ਕੱਟ ਢੱਕਣੀ ਦੇ ਦਿਓ ਇਹਦੀ। ਚਲੋ ਜੀ, ਹੁਣ ਇਹਨੂੰ ਆਪਾਂ ਆ ਤੁਸੀਂ।